ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਬਾਈ ਜੀ ਇੱਕ ਰਿਜ਼ਲਟ ਲੈ ਕੇ ਆਇਆ ਤੁਹਾਡੇ ਲਈ।
ਹਾਂਜੀ।
ਪਿੰਡ ਦੇ ਵਿੱਚ ਖੜੇ ਆਪਾਂ ਇੱਥੇ ਕਿਸਾਨ ਭਰਾ ਖੜੇ ਨੇ ਆਪਣੇ ਨਾਲ। ਆਪਾਂ ਨੇ ਇਹਨਾਂ ਨੂੰ ਬ- ਹਰੇ ਚਾਰੇ ਦੇ ਉੱਪਰ ਨਾ ਆਪਣੇ ਪ੍ਰੋਡਕਟ ਦਿੱਤੇ ਸੀ ਵਰਤਣ ਦੇ ਲਈ। ਕਿ ਇਹਨਾਂ ਨੇ ਬਿਨਾਂ ਡਾਏ ਯੂਰੀਏ ਤੋਂ ਇਸ ਹਰੇ ਚਾਰੇ ਦੇ ਵਿੱਚ ਬਰਸੀਨ ਦੇ ਵਿੱਚ ਲੂਸਣ ਦੇ ਵਿੱਚ ਆਪਣੇ ਪ੍ਰੋਡਕਟ ਵਰਤੇ ਨੇ ਬਾਇਓ ਪ੍ਰੋਡਕਟ। ਤੇ ਇਹਨਾਂ ਤੋਂ ਰਿਜ਼ਲਟ ਪੁੱਛਦੇ ਆ ਬਾਈ ਜੀ ਨੂੰ ਕਿੱਦਾਂ ਦਾ ਰਿਜ਼ਲਟ ਲੱਗਿਆ ਵੀਰ ਜੀ ਤੁਹਾਨੂੰ? ਕਿਵੇਂ ਲੱਗਿਆ ਜੀ ਰਿਜ਼ਲਟ ਤੁਹਾਨੂੰ?
ਸਾਨੂੰ ਤਾਂ ਬਹੁਤ ਵਧੀਆ ਲੱਗਿਆ ਜੀ ਐਤਕੀ ਪਹਿਲੀ ਵਾਰ ਹੀ ਕਰਿਆ ਗਾ।
ਠੀਕ ਹੈ ਜੀ।
ਹਾਂ
ਮਤਲਬ ਤੁਸੀਂ ਨੇ ਡਾਇਆ ਵਗੈਰਾ ਪਾਇਆ ਥੱਲੇ ਕੁਛ? ਕੁਛ ਨਹੀਂ ਪਾਇਆ ਜੀ?
ਨਹੀਂ ਕੁਛ ਨਹੀਂ
ਜਾਂ ਯੂਰੀਆ ਪਾਇਆ ਹੋਵੇ ਥੋੜਾ ਬਹੁਤਾ?
ਨਾ ਜੀ ਨਾ ਜੀ।
ਯੂਰੀਆ ਵੀ ਨਹੀਂ ਵਰਤਿਆ। ਅ, ਆਮ ਤੁਹਾਨੂੰ ਵਾਹਣਾ ਨਾਲੋਂ ਪਹਿਲਾਂ ਨਾਲੋਂ ਕਿਵੇਂ ਲੱਗਿਆ ਫਰਕ ਜੀ ਇਸ ਵਾਰ?
ਪਹਿਲਾਂ ਸਾਡੇ ਜੀ ਚਰੀ ਵਾਲੇ ਵੱਢ 'ਚ ਲੂਸਣ ਕਦੇ ਹੋਇਆ ਨਹੀਂ ਜੀ।
ਹੋਇਆ ਨਹੀਂ ਕਦੇ। ਇਸ ਵਾਰ ਹਾਂਜੀ।
ਹਾਂ ਜੀ ਚਰੀ ਦੇ ਵੱਢ 'ਚ ਡਾਇਆ ਹੀ ਪਾਉਂਦੇ ਅਸੀਂ ਹੋਰ ਵੀ ਯੂਰੀਆ ਵੀ ਬਹੁਤ ਪਾਉਂਦੇ ਹਾਂ, ਪਰ ਇਹੋ ਜਿਹਾ ਨਹੀਂ ਹੋਇਆ ਜੀ।
ਠੀਕ ਹੈ। ਮਤਲਬ ਇੰਨਾ ਵਧੀਆ ਰਿਜ਼ਲਟ ਕਦੇ ਆਇਆ ਨਹੀਂ।
ਨਾ।
ਹਨਾ ਬਾਈ ਜੀ ਨੇ ਤੁਹਾਨੂੰ ਦੱਸਿਆ ਵੀ ਇੰਨਾ ਵਧੀਆ ਰਿਜ਼ਲਟ ਕਦੇ ਇਹਨਾਂ ਨੂੰ ਮਿਲਿਆ ਨਹੀਂ।
ਇੱਕ ਇੱਕ
ਤੇ ਬਾਕੀ ਤੁਸੀਂ ਦੇਖੋ ਬਹੁਤ ਸੋਹਣਾ ਰਿਜ਼ਲਟ ਹੈਗਾ।
ਅਸੀਂ ਇੱਕ ਤਜਰਬਾ ਹੋਰ ਨਵਾਂ ਦੇਖਿਆ ਹੈਗਾ।
ਹਾਂਜੀ।
ਸਾਡੇ ਪਰਿਵਾਰ ਇੱਥੋਂ ਕਿਤੇ ਸਾਗ ਤੋੜ ਕੇ ਲਗਾਏ ਪਰ ਇਸ ਦਾ ਕਦੇ ਸਾਗ ਨਹੀਂ ਮੈਂ ਬਣਦਾ ਦੇਖਿਆ ਹੈਗਾ ਟੇਸਟ।
ਹਾਂਜੀ। ਟੇਸਟ ਜੀ। ਹਾਂ ਟੇਸਟ ਆਉਂਦਾ ਜੀ ਬਹੁਤ ਸੋਹਣਾ ਟੇਸਟ ਆਉਂਦਾ।
ਹਾਂ, ਇਹ ਗੱਲ ਮੰਨਣੀ ਪਊਗੀ, ਚਾਹੇ ਕੋਈ ਬੰਦਾ ਕੁਛ ਕਹੇ, ਕੋਈ ਨਾ ਕਹੇ, ਪਰ ਇਹ ਗੱਲ ਦਾ ਮੈਂ ਵੀ ਉਹਦੇ ਕਿਹਾ, ਮੈਂ ਕਿਹਾ ਵੀ ਰੇਹ ਪਾਇਆ ਹੋਊਗਾ ਵੀ ਤਾਂ ਕਰਕੇ ਹੈ।
ਹਾਂਜੀ ਹਾਂ। ਹੁਣ ਦੇਖੋ ਠੀਕ ਹੈ ਜੀ।
ਸਾਡੇ ਜਿਹੜੀ ਆਮ ਵੈਸੇ ਘਰ ਦੇ ਲਵੇ ਬਨੇੜ ਹੈ, ਉਹ 'ਚ ਬੀਜ ਲੈਂਦੇ ਹਾਂ, ਆਪਣੇ ਖੇਤਾਂ 'ਚ ਬੰਗੀ ਪਾਈ ਹੁੰਦੀ ਉਹ 'ਚ ਬੀਜ ਲੈਂਦੇ ਹਾਂ, ਉਹ ਕੜੱਤਣਦਾਰ ਬਣਦਾ ਵੀ ਬਿਨਾਂ ਰੇਹ ਸਪਰੇਅ ਵਾਲਾ ਕਹਿੰਦੇ ਆਪਾਂ ਉਹਨੂੰ।
ਹਾਂਜੀ ਹਾਂ। ਠੀਕ ਹੈ ਜੀ। ਕੜਤਨ। ਹਾਂਜੀ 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 ਹਾਂਜੀ।
ਇਹ ਮਤਲਬ ਉਦੋਂ ਵੀ ਮਾਰ ਕੇ ਵਧੀਆ ਹੋਇਆ ਹੈਗਾ।
ਉਦੋਂ ਵੀ ਜ਼ਿਆਦਾ ਵਧੀਆ ਲੱਗਿਆ ਤੁਹਾਨੂੰ।
ਹਾਂ, ਇਹ ਗੱਲ ਇਹ ਹੁਣ ਇਹਦੇ ਦੱਸੇ ਤੋਂ ਪਤਾ ਲੱਗਿਆ ਮੈਨੂੰ ਵੀ ਮੈਂ ਉਹਦੇ ਵਿੱਚ ਕੋਈ ਡਾਇਆ ਨਹੀਂ ਪਾਇਆ ਹੈਗਾ, ਕੋਈ ਰੇਹ ਨਹੀਂ ਪਾਇਆ, ਇੱਕ ਪ੍ਰੋਡਕਟ ਤੇ ਉਹ ਪਾਇਆ ਹੈਗਾ।
ਦੱਸ ਦੱਸੇ ਦਾ ਪਤਾ ਲੱਗਿਆ। ਠੀਕ ਹੈ ਜੀ। ਠੀਕ ਹੈ ਜੀ।
ਉਹ ਦੱਸਣ ਮੁਤਾਬਕ ਕਹਿਣ ਦਾ ਭਾਵ ਅੱਜ ਆਪਾਂ ਸਾਵੇਂ ਦੇਖ ਲਿਆ।
ਠੀਕ ਹੈ ਜੀ। ਸਾਵੇਂ ਦੇ। ਹਨਾ ਬਾਈ ਜੀ ਤੁਸੀਂ ਦੇਖਿਆ ਕਿੰਨੀ ਵਧੀਆ ਗੱਲਬਾਤ ਹੋ ਰਹੀ ਹੈ ਨਾ ਬਾਈ ਜੀ ਨਾਲ। ਇਹਨਾਂ ਨੇ ਦੱਸਿਆ ਵੀ ਅ, ਇਹਦੇ ਵਿੱਚੋਂ ਜੋ ਅਸੀਂ ਸਾਗ ਬਣਾਇਆ ਘਰ ਦੇ ਵਿੱਚ ਉਹ ਵੀ ਬਹੁਤ ਸੋਹਣਾ ਬਣਿਆ, ਬਹੁਤ ਟੇਸਟ ਬਣਿਆ ਉਹਦਾ। ਤੇ ਆਪਾਂ ਇਸੇ ਤਰ੍ਹਾਂ ਚਾਹੁੰਦੇ ਵੀ ਸਾਰੇ ਕਿਸਾਨ ਭਰਾ ਜ਼ਹਿਰ ਨੂੰ ਛੱਡ ਕੇ ਔਰਗੈਨਿਕ ਖੇਤੀ ਅਪਣਾਈਏ ਤਾਂ ਕਿ ਆਪਾਂ ਖੁਦ ਵੀ ਬਚੀਏ ਜ਼ਹਿਰਾਂ ਤੋਂ ਤੇ ਆਪਣੀ ਧਰਤੀ ਨੂੰ ਵੀ ਬਚਾ ਸਕੀਏ। Thank you ਬਾਈ ਜੀ, ਬਹੁਤ ਵਧੀਆ ਲੱਗਿਆ ਜੀ।
ਇਹ ਚੀਜ਼ ਤਾਂ ਮੈਂ ਜਾਂਦੀ ਉਹਦੇ।